ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਦੇਸ਼ ਦੇ ਵਿੱਚ ਜਿੱਥੇ ਅੱਜ 76ਵਾਂ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਹੈ, ਉੱਥੇ ਜੇਕਰ ਗੱਲ ਕਰੀਏ ਮਾਲੇਰਕੋਟਲਾ ਦੀ, ਤਾਂ ਮਾਲੇਰਕੋਟਲਾ ਦੇ ਮਹੱਲੇ ਦੇ ਵਿੱਚ ਵੀ ਮੁਸਲਿਮ ਬੱਚਿਆਂ ਵੱਲੋਂ ਤੇ ਟੀਚਰਾਂ ਵੱਲੋਂ ਇਕੱਠਿਆਂ ਹੋ ਕੇ ਰਾਸ਼ਟਰਗਾਨ ਗਾਇਆ ਗਿਆ ਤੇ ਝੰਡਾ ਫਹਿਰਾਇਆ ਗਿਆ, ਝੰਡਾ ਚੜ੍ਹਾਇਆ ਗਿਆ। ਤੇ ਤਸਵੀਰਾਂ ਦੇਖ ਸਕਦੇ ਹੋ, ਇਹ ਭਾਈਚਾਰੇ ਦੀ ਮਿਸਾਲ ਆ, ਜਿੱਥੇ ਮਹੱਲੇ ਦੇ ਬੱਚੇ, ਮੁਸਲਿਮ ਪਰਿਵਾਰਾਂ ਦੇ ਬੱਚੇ ਅੱਜ ਇਕੱਠੇ ਹੋਏ, ਬੜੀ ਵਧੀਆ ਡਰੈਸ ਜਿਹੜੀ ਹੈਗੀ ਆ ਪਹਿਨੀ ਉਹਨਾਂ ਨੇ ਤੇ ਤਿਰੰਗਾ ਝੰਡਾ ਲਹਿਰਾਇਆ ਤੇ ਰਾਸ਼ਟਰਗਾਨ ਇਹਨਾਂ ਬੱਚਿਆਂ ਵੱਲੋਂ ਗਾਇਆ ਗਿਆ। ਵਾਕਈ ਕਾਬਲੇ ਤਾਰੀਫ ਹੈ। ਦੇਸ਼ ਦੇ ਵਿੱਚੋਂ ਨਿਕਲ ਕੇ ਇਹ ਵੀ ਤਸਵੀਰ ਆ ਰਹੀ ਹੈ, ਜਿੱਥੇ ਕਿ ਭਾਈਚਾਰਕ ਸਾਂਝ ਮਿਸਾਲ ਕਰਦੀਆਂ ਇਹ ਤਸਵੀਰਾਂ ਆਪ ਬਿਆਨ ਕਰਦੀਆਂ ਨੇ ਕਿ ਦੇਸ਼ ਦੇ ਅੰਦਰ ਅਮਨ ਸ਼ਾਂਤੀ ਆ, ਪਿਆਰ ਤੇ ਭਾਈਚਾਰਕ ਸਾਂਝ ਜਿਹੜੀ ਹੈਗੀ ਆ ਦਿਖਾਈ ਦੇ ਰਹੀ ਹੈ। ਤੇ ਸਾਡੇ ਨਾਲ ਇੱਥੋਂ ਦੇ ਮੁਹੱਲੇ ਦੇ ਵੀ ਵਸਨੀਕ ਨੇ ਜਿਨ੍ਹਾਂ ਨੇ ਇਹ ਪ੍ਰੋਗਰਾਮ ਕੀਤਾ। ਕਿਵੇਂ ਦੇਖਦੇ ਹੋ ਜੀ, ਕਿਵੇਂ ਸੋਚ ਦੇ ਵਿੱਚ ਆਇਆ ਕਿ ਆਪਾਂ ਇਹ ਸਭ ਕਰੀਏ?
ਸਾਰਿਆਂ ਨਾਲੋਂ ਪਹਿਲਾਂ ਮੇਰਾ ਨਾਮ ਮੁਹੰਮਦ ਇਮਤਿਆਜ਼, ਮੈਂ ਵਾਰਡ ਨੰਬਰ 24 ਤੋਂ ਹਾਂ। ਸਾਰਿਆਂ ਨਾਲੋਂ ਪਹਿਲਾਂ ਤਾਂ ਇਹ ਖੁਸ਼ੀ ਹੈ ਕਿ ਅੱਜ ਜਿਹੜੀ ਪੂਰੀ ਹਿੰਦੁਸਤਾਨ ਦੇ ਵਿੱਚ 26 ਜਨਵਰੀ ਮਨਾਈ ਜਾ ਰਹੀ ਹੈ, ਇਹ ਬਹੁਤ ਉਤਸ਼ਾਹ ਨਾਲ ਮਨਾਈ ਜਾ ਰਹੀ ਹੈ। ਇਹ ਇੱਕ ਸੰਦੇਸ਼ ਦਿੱਤਾ ਜਾਂਦਾ ਹੈ ਕਿ ਸਾਡੇ ਹਿੰਦੁਸਤਾਨ ਦੇ ਵਿੱਚ ਇੱਕ ਹੋ ਕੇ ਆਪਾਂ ਇੱਕ ਹੀ ਪੈਗਾਮ ਦਈਏ ਕਿ ਹਿੰਦੁਸਤਾਨ ਸਾਡਾ ਹੈ ਔਰ ਸਾਡਾ ਹੀ ਰਹੂਗਾ। ਆਪਾਂ ਇਸ ਜਿੰਨੇ ਵੀ ਹੁਣ ਸਾਡੇ ਉਰੇ ਬੱਚੇ ਨੇ, ਸਾਡੇ ਮੁਹੱਲੇ ਦੇ, ਸਾਡੇ ਟੀਚਰਸ ਨੇ, ਸਾਡੇ ਮੁਹੱਲੇ ਸਾਥੀ ਸਾਰੇ, ਅੱਜ ਸਾਨੇ ਸਾਰਿਆਂ ਨੇ ਕੱਲ੍ਹ ਇੱਕ ਰਾਏ ਕੀਤੀ ਸੀਗੀ ਕਿ ਆਪਾਂ 26 ਜਨਵਰੀ ਆਪਾਂ ਮਨਾਵਾਂਗੇ ਸਾਰੇ ਜਣੇ।
ਤਾਂ ਸਾਡੇ ਇੱਕ ਕਾਲ ਦੇ ਨਾਲ ਸਾਡੇ ਬੱਚੇ ਨੇ, ਸਾਡੇ ਮੁਹੱਲੇ ਦੇ ਸਾਥੀ ਸਾਰੇ ਉਰੇ ਆਏ ਨੇ। ਸਾਡੇ 26 ਜਨਵਰੀ ਦਾ ਇੱਕ ਉਰੇ ਆ ਕੇ ਆਪਣਾ ਤਿਰੰਗਾ ਲਹਿਰਾ ਕੇ ਇਹ ਅੱਜ ਮਨਾਇਆ ਹੈ। ਇਹ ਇੱਕ ਪੈਗਾਮ ਹੈ। ਇਹ ਪੈਗਾਮ ਇਹ ਹੈ ਕਿ ਉਰੇ ਨਾ ਕੋਈ ਹਿੰਦੂ ਹੈ, ਨਾ ਕੋਈ ਮੁਸਲਿਮ ਹੈ ਔਰ ਨਾ ਕੋਈ ਸਿੱਖ ਹੈ। ਇਹ ਸਿਰਫ ਇੱਕੋ ਹੀ ਇਨਸਾਨੀਅਤ ਦੇ ਨਾਤੇ ਮਨਾਇਆ ਜਾ ਰਿਹਾ ਹੈ ਕਿ ਸਾਰੇ ਜਹਾਂ ਸੇ ਅੱਛਾ ਹਿੰਦੁਸਤਾਂ ਹਮਾਰਾ। ਇਸ ਕਰਕੇ ਹੀ ਅਸੀਂ ਇਹ ਅੱਜ ਇਹ ਦਿਹਾੜਾ ਮਨਾਇਆ ਹੈ। ਇਹ ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਇਹ ਦਿਹਾੜਾ ਸਾਡੀ ਜ਼ਿੰਦਗੀ ਦੇ ਵਿੱਚ ਇਹ ਬਾਰ-ਬਾਰ ਆਵੇ।
ਤੋਂ ਪਹਿਲਾਂ ਮੈਂ ਮੁਹੰਮਦ ਅਸ਼ਫਾਕ ਜੀ, ਅੱਜ ਦੇ ਇਸ ਰਿਪਬਲਿਕ ਡੇ ਤੇ ਗਣਤੰਤਰ ਦਿਵਸ ਦੀ ਪੂਰੇ ਭਾਰਤ ਵਾਸੀਆਂ ਨੂੰ ਸ਼ੁਭਕਾਮਨਾ ਦਿੰਦਾ ਹਾਂ। ਤੇ ਜੇ ਗੱਲ ਕਰੀਏ, ਅੱਜ ਇਹ ਉਹ ਦਿਨ ਹੈ, ਇਹ ਉਹ ਦਿਹਾੜਾ ਹੈ ਜਿਸ ਦਿਨ ਸਾਨੂੰ 1950 ਦੇ ਵਿੱਚ ਇੱਕ ਅਲੱਗ ਤੋਂ ਸਾਨੂੰ ਇੱਕ ਸੰਵਿਧਾਨ ਹੈ ਜਿਹੜਾ ਦਿੱਤਾ ਗਿਆ, ਉਹ ਲਿਖਿਆ ਗਿਆ, ਜਿਸ ਦੇ ਵਿੱਚ ਸਾਨੂੰ ਇਹ ਮਿਲੀ ਹੈ ਕਿ ਸਾਨੂੰ ਪੂਰੇ ਭਾਰਤ ਵਾਸੀਆਂ ਨੂੰ ਜਾਤ ਪਾਤ, ਧਰਮ, ਇਹ ਸਾਰੀਆਂ ਚੀਜ਼ਾਂ ਖਤਮ ਕਰਕੇ ਸਾਨੂੰ ਇੱਕ ਗੁਲਦਸਤੇ ਦੇ ਵਿੱਚ ਪਰੋਇਆ ਗਿਆ ਤੇ ਅਸੀਂ ਵੱਖੋ ਵੱਖਰੀ ਹੋਣ ਦੇ ਬਾਵਜੂਦ ਵੀ ਇੱਕ ਹੋ ਕੇ ਅੱਜ ਦੇ ਇਸ ਦਿਹਾੜੇ ਨੂੰ ਬੜੇ ਖੁਸ਼ੀ ਤੇ ਉਤਸ਼ਾਹ ਦੇ ਨਾਲ ਮਨਾਉਂਦੇ ਹਾਂ। ਤੇ ਫਿਰ ਇੱਕ ਵਾਰ ਮੈਂ ਪੂਰੇ ਭਾਰਤ ਵਾਸੀਆਂ ਨੂੰ ਅੱਜ ਦੇ ਗਣਤੰਤਰ ਦਿਵਸ ਦੀ ਸ਼ੁਭਕਾਮਨਾ ਦਿੰਦਾ ਹਾਂ।
ਅਸਲਾਮ ਅਲੈਕੁਮ, ਮੇਰਾ ਨਾਮ ਉਮੇ ਹਬੀਬਾ ਹੈ ਤੇ ਮੈਂ ਅੱਜ ਦਾ ਇਹ ਜੋ 26 ਜਨਵਰੀ ਦਾ ਪ੍ਰੋਗਰਾਮ ਹੈ, ਇਸ ਨੂੰ ਦੇਖ ਕੇ ਪਹਿਲਾਂ ਤਾਂ ਮੈਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦੀ ਹਾਂ ਜਿਨ੍ਹਾਂ ਨੇ ਸਾਰੇ ਬੱਚਿਆਂ ਦਾ ਇੰਨਾ ਵਧੀਆ ਸਵਾਗਤ ਕੀਤਾ ਹੈ। ਮੈਂ ਫਿਰ ਦੁਬਾਰਾ ਤੋਂ ਇੱਕ ਵਾਰ ਸਵਾਗਤ ਕਰਦੀ ਹਾਂ ਇਹਨਾਂ ਬੱਚਿਆਂ ਦਾ ਵੀ, ਬੜਿਆਂ ਦਾ, ਜੋ ਵੀ ਆਏ ਨੇ। ਲੇਕਿਨ ਮੈਂ ਇਹ ਮੋਟੀਵੇਟ ਕਰਨਾ ਚਾਹੁੰਦੀ ਹਾਂ ਬੱਚਿਆਂ ਨੂੰ, ਪੜ੍ਹਾਈ ਦੇ ਨਾਲ ਨਾਲ ਸਾਡੇ ਬੱਚਿਆਂ ਨੂੰ ਸਾਡੇ ਜਿਹੜੇ ਓਕੇਸ਼ਨ ਨੇ, 26 ਜਨਵਰੀ ਹੈ, 15 ਅਗਸਤ ਹੈ, ਇਹਦੇ ਬਾਰੇ ਨੌਲੇਜ ਹੋਣੀ ਚਾਹੀਦੀ ਹੈ। ਔਰ ਇਹ ਜੋ ਸਾਰੇ ਬੱਚੇ ਨੇ, ਇਹਨਾਂ ਨੂੰ ਇਹੀ ਪੈਗਾਮ ਦਊਂਗੀ ਕਿ ਇਹ ਸ਼ਾਂਤੀ ਦਾ ਔਰ ਏਕਤਾ ਦਾ ਬਣਾ ਕੇ ਰੱਖਣ ਅਤੇ ਬੱਚਿਆਂ ਨੂੰ ਅੱਗੇ ਵਾਸਤੇ ਹਰ ਪੇਰੈਂਟਸ ਨੂੰ ਚਾਹੀਦਾ ਹੈ ਕਿ ਪਾਰਟੀਸਪੇਟ ਕਰਵਾਉਣਾ ਚਾਹੀਦਾ, ਤਾਂ ਕਿ ਸਾਡੇ ਬੱਚਿਆਂ ਨੂੰ ਸਾਡੇ ਦੇਸ਼ ਬਾਰੇ ਪਤਾ ਹੋਣਾ ਚਾਹੀਦਾ ਹੈ। ਸਾਡਾ ਜੋ ਦੇਸ਼ ਹੈ, ਸਾਡਾ ਆਪਣਾ ਦੇਸ਼ ਹੈ, ਅਸੀਂ ਭਾਰਤ ਵਾਸੀ ਹਾਂ ਤੇ ਸਾਨੂੰ ਭਾਰਤ ਵਾਸੀਆਂ ਨੂੰ ਆਪਣੇ ਭਾਰਤ ਵਾਸੀ ਹੋਣ ਤੇ ਪੂਰਾ ਮਾਣ ਹੈ। ਜੈ ਹਿੰਦ।
ਕੀ ਸੁਨੇਹਾ ਮੁਸਲਿਮ ਬੱਚਿਆਂ ਨੂੰ ਲੈ ਕੇ ਲੱਗਦਾ?
ਮੁਸਲਿਮ ਬੱਚਿਆਂ ਜੋ ਉਹਨਾਂ ਨੂੰ ਨਹੀਂ ਪਤਾ, ਪਰ ਇਹ ਗੱਲ ਜੋ ਛੋਟੀ ਛੋਟੀ ਐਕਟੀਵਿਟੀਆਂ ਨੇ, ਇਸ ਤੋਂ ਬਹੁਤ ਜ਼ਿਆਦਾ ਸਿੱਖਿਆ ਮਿਲਦੀ ਹੈ ਮੁਸਲਿਮ ਬੱਚਿਆਂ ਨੂੰ। ਲੇਕਿਨ ਅੱਜ ਦੇ ਪੇਰੈਂਟਸ ਨੇ ਵੀ, ਅਸੀਂ ਬੱਚਿਆਂ ਨੂੰ ਹੀ ਨਹੀਂ ਕਹਿੰਦੇ, ਪੇਰੈਂਟਸ ਨੇ ਵੀ ਸਾਡਾ ਬਹੁਤ ਵਧੀਆ ਸਾਥ ਦਿੱਤਾ ਹੈ, ਆਪਣੇ ਬੱਚਿਆਂ ਨੂੰ ਬਹੁਤ ਪਿਆਰੇ ਬਣਾ ਕੇ ਭੇਜਿਆ ਹੈ ਤੇ ਇਹ ਫੰਕਸ਼ਨ ਨੂੰ ਚਾਰ ਚੰਦ ਲਗਾ ਦਿੱਤੇ ਨੇ, ਇੱਕ ਗੁਲਦਸਤਾ ਬਣਾ ਦਿੱਤਾ ਹੈ ਔਰ ਕਲਰਫੁਲ ਪੰਜਾਬ ਨੂੰ ਫਿਰ ਮੈਂ ਮੁਬਾਰਕਬਾਦ ਦਿੰਦੀ ਹਾਂ। Thank you, ਸ਼ੁਕਰੀਆ।
ਵਾਕਈ ਆ ਜੀ, ਪਿਆਰ ਦਾ ਪੈਗਾਮ ਜਿਹੜਾ ਹੈਗਾ ਨਫ਼ਰਤਾਂ ਖਤਮ ਕਰਨ ਲਈ ਮਾਲੇਰਕੋਟਲਾ ਦੇ ਇਸ ਮੁਹੱਲੇ ਤੋਂ ਦਿੱਤਾ ਇਹਨਾਂ ਮਾਸੂਮ ਬੱਚਿਆਂ ਵੱਲੋਂ। ਜੇ ਆਪਾਂ ਗੱਲ ਕਰੀਏ ਤਾਂ ਵੱਡਾ ਸੁਨੇਹਾ, ਭਾਵੇਂ ਉਮਰ ਦੇ ਛੋਟੇ ਨੇ ਪਰ ਵੱਡਾ ਸੁਨੇਹਾ ਦਿੱਤਾ ਭਾਈਚਾਰਕ ਸਾਂਝ ਦੇ ਲਈ। ਤੇ ਇਸ ਮੁਹੱਲੇ ਦੇ ਵਿੱਚ ਝੰਡਾ ਚੜ੍ਹਾਇਆ ਗਿਆ ਤੇ ਅੱਜ ਦੇ ਇਸ ਦਿਨ ਨੂੰ ਲੈ ਕੇ ਜਿਹੜਾ ਹੈਗਾ ਦੇਸ਼ ਵਾਸੀਆਂ ਲਈ ਇੱਕ ਪੈਗਾਮ ਵੀ ਦਿੱਤਾ ਗਿਆ ਕਿ ਨਫ਼ਰਤਾਂ ਜਿਹੜੇ ਫੈਲਾ ਰਹੇ ਨੇ, ਉਹਨਾਂ ਨੂੰ ਖਤਮ ਕੀਤਾ ਜਾਵੇ ਤੇ ਭਾਈਚਾਰਕ ਸਾਂਝ ਨੂੰ ਵਧਾਇਆ ਜਾਵੇ। ਵਾਕਈ ਸਲਾਮ ਆ ਅਜਿਹੇ ਲੋਕਾਂ ਨੂੰ ਜਿਹੜੇ ਅਜਿਹੀ ਸੋਚ ਰੱਖਦੇ ਨੇ ਤੇ ਆਪਣੇ ਮਹੱਲੇ ਦੇ ਵਿੱਚ ਇਹ ਅੱਜ ਦਾ ਇਹ ਦਿਵਸ ਨੂੰ ਲੈ ਕੇ ਝੰਡੇ ਦੀ ਰਸਮ ਅਦਾ ਕੀਤੀ ਗਈ ਹੈ, ਉਹ ਵੀ ਪੂਰੇ ਕਹਿ ਸਕਦੇ ਹਾਂ ਕਿ ਸਾਦਗੀ ਭਰੇ ਮਾਹੌਲ ਦੇ ਵਿੱਚ, ਤੇ ਲੋਕਾਂ ਦਾ ਮੂੰਹ ਮਿੱਠਾ ਵੀ ਜਿਹੜਾ ਹੈਗਾ ਉਹ ਕਰਵਾਇਆ ਗਿਆ ਹੈ। ਮਾਲੇਰਕੋਟਲਾ ਤੋਂ ਸੁੱਖਾ ਖੇੜੀਵਾਲਾ।